ਲੁਧਿਆਣਾ ਦੇ ਅੰਦਰ ਅੱਜ ਮੇਰਾ ਖਿਆਲ 7-8 ਦਿਨ ਰਹਿ ਗਏ ਹੈ, VOTING ਹੋਣੀ ਹੈ। ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਲੋਕ ਮੇਰੇ ਲਈ ਆਲਰੇਡੀ ਕੰਮ ਕਰ ਰਹੇ ਹੋ ਔਰ ਮੇਰੇ ਲਈ ਸੁਨੇਹੇ ਲਾ ਰਹੇ ਹੋ, ਲੇਕਿਨ ਹੁਣ ਜਿਹੜਾ ਸਮਾਂ ਹੈ, ਬੜਾ ਕਰੂਸ਼ੀਅਲ ਸਮਾਂ ਰਹਿ ਗਿਆ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਜਿੱਥੇ ਜਿੱਥੇ ਕੋਈ ਪਿਆਰ ਕਰਨ ਵਾਲਾ ਬੈਠਾ ਸਾਥੀ ਹੈ, ਆਪਦੇ ਰਿਸ਼ਤੇਦਾਰਾਂ ਨੂੰ ਟੈਲੀਫੋਨ ਕਰ ਦਿਓ, ਆਪਦੇ ਦੋਸਤਾਂ ਮਿੱਤਰਾਂ ਨੂੰ ਟੈਲੀਫੋਨ ਕਰ ਦਿਓ, ਆਪਦੇ ਜਾਣਕਾਰਾਂ ਨੂੰ ਟੈਲੀਫੋਨ ਕਰ ਦਿਓ। ਜਿਹੜਾ ਮੈਨੂੰ ਪਿਆਰ ਕਰਦਾ, ਕੋਈ ਅਮਰੀਕਾ 'ਚ ਬੈਠਾ ਹੈ, ਕੋਈ ਕੈਨੇਡਾ 'ਚ ਬੈਠਾ ਹੈ, ਕੋਈ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ, ਜਿੱਥੇ ਵੀ ਵਰਲਡ ਦੇ ਕੋਨੇ 'ਚ ਪਿਆਰ ਕਰਨ ਵਾਲਾ ਬੈਠਾ, ਇਹ ਹੁਣ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਹਰ ਰੋਜ਼ 1 ਘੰਟਾ ਤੁਸੀਂ 24 ਘੰਟਿਆਂ ਚੋਂ ਰਾਜੇ ਵੜਿੰਗ ਨੂੰ ਦੇਣਾ ਹੈ। ਔਰ ਮੇਰੀ ਬੇਨਤੀ ਹੈ ਤੁਹਾਨੂੰ ਕਿ ਆਪਦੇ ਭਰਾ ਨੂੰ, ਆਪਦੇ ਇਸ ਪੁੱਤਰ ਨੂੰ 1 ਘੰਟਾ ਰੋਜ਼ਾਨਾ ਦਾ, ਜਾਣੀ ਕਿ 60 ਮਿੰਟ ਮੈਨੂੰ ਤੁਹਾਡੇ ਚਾਹੀਦੇ ਹੈ। ਔਰ 60 ਮਿੰਟਾਂ ਦੇ ਵਿੱਚ ਤੁਸੀਂ ਲੋਕਾਂ ਨੇ ਕੋਸ਼ਿਸ਼ ਕਰਕੇ 10 ਤੋਂ 15 ਟੈਲੀਫੋਨ ਕਰਨੇ ਹੈ। ਜੇ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਤਾਂ ਕਿਸੇ ਤੁਹਾਡੇ ਦੋਸਤ ਦਾ ਰਿਸ਼ਤੇਦਾਰ ਹੋਊਗਾ। ਜੇ ਆਇਆ ਨਹੀਂ ਜਾਂਦਾ ਤਾਂ ਟੈਲੀਫੋਨ ਤੇ ਨਹੀਂ, ਆ ਕੇ ਇੱਕ ਦਿਨ ਲਾ ਵੀ ਸਕਦੇ ਹੋ। ਆਸ ਕਰਦਾ ਕਿਉਂਕਿ ਤੁਹਾਡੇ ਟੈਲੀਫੋਨ ਕਰਨ ਦੇ ਨਾਲ, ਤੁਹਾਡੇ ਇਸ ਰਿਸ਼ਤੇਦਾਰਾਂ ਨੂੰ ਭਾਲਣ ਦੇ ਨਾਲ ਆਪਾਂ ਨੂੰ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ, ਮਾਰਨਿੰਗ ਐਵਰੀਬਾਡੀ, ਕੀ ਹਾਲ ਹੈ? ਠੀਕ ਠਾਕ ਹੋ? ਲੁਧਿਆਣੇ ਦੀਆਂ ਸੜਕਾਂ ਤੇ, ਲੁਧਿਆਣੇ ਦੇ ਪਾਰਕਾਂ ਦੇ ਵਿੱਚ ਘੁੰਮ ਰਿਹਾ, ਹੁਣ ਜਾ ਰਿਹਾ ਔਰ ਬਾਬਾ ਜੀ ਦੀ ਬਹੁਤ ਬਹੁਤ ਵੱਡੀ ਕਿਰਪਾ ਹੈ, ਆਸ਼ੀਰਵਾਦ ਹੈ। ਹੋਰ ਸੁਣਾਓ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ, ਮੈਨੂੰ ਪਿਆਰ ਕਰਨ ਵਾਲਿਆਂ ਦਾ? ਠੀਕ ਠਾਕ ਹੋ ਸਭ? ਤੰਦਰੁਸਤ ਹੋਵੋਗੇ, ਆਸ ਕਰਦਾ ਹਾਂ। ਔਰ ਪਤਾ ਨਹੀਂ ਮੈਨੂੰ ਯਾਦ ਕਰਦੇ ਹੋ ਕਿ ਨਹੀਂ ਕਰਦੇ, ਬਲੇਸਿੰਗਸ ਦਿੰਦੇ ਰਹੋ, ਕਿਉਂਕਿ ਤੁਹਾਡੀਆਂ ਬਲੇਸਿੰਗਸ ਦੇ ਨਾਲ ਹੀ ਇਹ ਜਿਹੜੀ ਜੰਗ ਹੈ, ਇਹ ਫਤਿਹ ਹੋਣੀ ਹੈ। ਬੜੀ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਹੈ। ਲੁਧਿਆਣੇ ਦੇ ਲੋਕ ਬਹੁਤ ਪਿਆਰ ਕਰ ਰਹੇ ਨੇ। ਨਾਲ ਹੀ ਨਾਲ ਮੈਂ ਆਪਣੇ ਗਿੱਦੜਬਾਹਾ ਵਾਲਿਆਂ ਨੂੰ, ਤਮਾਮ ਲੋਕਾਂ ਨੂੰ ਵੀ ਮਿਸ ਕਰਦਾ ਔਰ ਆਸ ਕਰਦਾ ਕਿ ਤੁਹਾਡਿਆਂ ਸਾਰਿਆਂ ਦੀਆਂ ਆਸ਼ੀਰਵਾਦ ਮੇਰੇ ਨਾਲ ਹੀ ਹੈ। ਸੋ ਦੋਸਤੋ, ਮੈਂ ਅੱਜ ਦਾ ਜਿਹੜਾ ਲਾਈਵ ਕਰ ਰਿਹਾ, ਜ਼ਰਾ ਗੌਰ ਨਾਲ ਸੁਣਿਓ ਔਰ ਇਸ ਲਾਈਵ ਨੂੰ ਵੱਧ ਤੋਂ ਵੱਧ ਤੁਸੀਂ ਲੋਕਾਂ ਨੇ ਸ਼ੇਅਰ ਕਰਨਾ ਹੈ, ਤਾਂ ਜੋ ਜਿੱਥੇ ਜਿੱਥੇ ਕਾਂਗਰਸ ਨੂੰ ਪਿਆਰ ਕਰਨ ਵਾਲਾ ਔਰ ਰਾਜੇ ਵੜਿੰਗ ਨੂੰ ਪਿਆਰ ਕਰਨ ਵਾਲਾ ਵਿਅਕਤੀ ਬੈਠਾ ਹੈ, ਇਹ ਜਿਹੜਾ ਲਾਈਵ ਹੈ ਉਸ ਹਰ ਵਿਅਕਤੀ ਤੱਕ ਪਹੁੰਚ ਜਾਵੇ।
ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਲੁਧਿਆਣਾ ਦੇ ਅੰਦਰ ਅੱਜ ਮੇਰਾ ਖਿਆਲ 7-8 ਦਿਨ ਰਹਿ ਗਏ ਹੈ, VOTING ਹੋਣੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਲੋਕ ਮੇਰੇ ਲਈ ਆਲਰੇਡੀ ਕੰਮ ਕਰ ਰਹੇ ਹੋ ਔਰ ਮੇਰੇ ਲਈ ਸੁਨੇਹੇ ਲਾ ਰਹੇ ਹੋ, ਲੇਕਿਨ ਹੁਣ ਜਿਹੜਾ ਸਮਾਂ ਹੈ, ਬੜਾ ਕਰੂਸ਼ੀਅਲ ਸਮਾਂ ਰਹਿ ਗਿਆ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਜਿੱਥੇ ਜਿੱਥੇ ਕੋਈ ਪਿਆਰ ਕਰਨ ਵਾਲਾ ਬੈਠਾ ਸਾਥੀ ਹੈ, ਆਪਦੇ ਰਿਸ਼ਤੇਦਾਰਾਂ ਨੂੰ ਟੈਲੀਫੋਨ ਕਰ ਦਿਓ, ਆਪਦੇ ਦੋਸਤਾਂ ਮਿੱਤਰਾਂ ਨੂੰ ਟੈਲੀਫੋਨ ਕਰ ਦਿਓ, ਆਪਦੇ ਜਾਣਕਾਰਾਂ ਨੂੰ ਟੈਲੀਫੋਨ ਕਰ ਦਿਓ। ਜਿਹੜਾ ਮੈਨੂੰ ਪਿਆਰ ਕਰਦਾ, ਕੋਈ ਅਮਰੀਕਾ 'ਚ ਬੈਠਾ ਹੈ, ਕੋਈ ਕੈਨੇਡਾ 'ਚ ਬੈਠਾ ਹੈ, ਕੋਈ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ, ਜਿੱਥੇ ਵੀ ਵਰਲਡ ਦੇ ਕੋਨੇ 'ਚ ਪਿਆਰ ਕਰਨ ਵਾਲਾ ਬੈਠਾ, ਇਹ ਹੁਣ ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਹਰ ਰੋਜ਼ 1 ਘੰਟਾ ਤੁਸੀਂ 24 ਘੰਟਿਆਂ ਚੋਂ ਰਾਜੇ ਵੜਿੰਗ ਨੂੰ ਦੇਣਾ ਹੈ ਤੇ ਆਸੇ-ਪਾਸੇ ਆਪਦੇ ਦੋਸਤਾਂ ਨਾਲ ਗੱਲਬਾਤ ਕਰਕੇ ਰਿਸ਼ਤੇਦਾਰਾਂ ਨੂੰ ਲੁਧਿਆਣੇ 'ਚ ਸੁਨੇਹਾ ਲਾਉਣਾ ਹੈ। ਮੈਨੂੰ ਲੋਕ ਮਿਲਣੇ ਚਾਹੀਦੇ ਹੈ। ਜਦੋਂ ਮੈਂ ਮੁਹੱਲਿਆਂ 'ਚ ਜਾਵਾਂ ਤੇ ਲੋਕ ਕਹਿਣ ਟੈਲੀਫੋਨ ਆ ਗਿਆ। ਕਾਫੀ ਜਿਹੜੇ ਲੋਕ ਨੇ ਉਹ ਮੈਨੂੰ ਇਸ ਤਰ੍ਹਾਂ ਜਗ੍ਹਾ ਤੋਂ ਸਾਨੂੰ ਟੈਲੀਫੋਨ ਆ ਗਿਆ ਤੁਹਾਡੇ ਵਾਸਤੇ, ਮੌੜਾਂ ਤੋਂ ਆ ਗਿਆ ਜੀ, ਬਠਿੰਡੇ ਤੋਂ ਆ ਗਿਆ, ਫਰੀਦਕੋਟ ਤੋਂ ਆ ਗਿਆ, ਮੁਕਤਸਰ ਤੋਂ ਆ ਗਿਆ, ਗਿੱਦੜਬਾਹੇ ਤੋਂ ਆ ਗਿਆ, ਭੁੱਚੋ ਮੰਡੀ ਤੋਂ ਆ ਗਿਆ, ਮਾਨਸਾ ਤੋਂ ਆ ਗਿਆ। ਸੋ ਇਸ ਤਰ੍ਹਾਂ ਦਾ ਚੰਗਾ ਮਾਹੌਲ ਜਿਹੜਾ ਲੁਧਿਆਣੇ ਦੇ ਅੰਦਰ ਬਣਿਆ ਹੋਇਆ ਹੈ ਔਰ ਮੇਰੀ ਬੇਨਤੀ ਹੈ ਤੁਹਾਨੂੰ ਕਿ ਆਪਦੇ ਭਰਾ ਨੂੰ, ਆਪਦੇ ਇਸ ਪੁੱਤਰ ਨੂੰ 1 ਘੰਟਾ ਰੋਜ਼ਾਨਾ ਦਾ, ਜਾਣੀ ਕਿ 60 ਮਿੰਟ ਮੈਨੂੰ ਤੁਹਾਡੇ ਚਾਹੀਦੇ ਹੈ ਔਰ 60 ਮਿੰਟਾਂ ਦੇ ਵਿੱਚ ਤੁਸੀਂ ਲੋਕਾਂ ਨੇ ਕੋਸ਼ਿਸ਼ ਕਰਕੇ 10 ਤੋਂ 15 ਟੈਲੀਫੋਨ ਕਰਨੇ ਹੈ। ਜੇ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਤਾਂ ਕਿਸੇ ਤੁਹਾਡੇ ਦੋਸਤ ਦਾ ਰਿਸ਼ਤੇਦਾਰ ਹੋਊਗਾ। ਜੇ ਆਇਆ ਨਹੀਂ ਜਾਂਦਾ ਤਾਂ ਟੈਲੀਫੋਨ ਤੇ ਨਹੀਂ, ਆ ਕੇ ਇੱਕ ਦਿਨ ਲਾ ਵੀ ਸਕਦੇ ਹੋ। ਸੋ ਆਸ ਕਰਦਾ ਕਿਉਂਕਿ ਤੁਹਾਡੇ ਟੈਲੀਫੋਨ ਕਰਨ ਦੇ ਨਾਲ, ਤੁਹਾਡੇ ਇਸ ਰਿਸ਼ਤੇਦਾਰਾਂ ਨੂੰ ਭਾਲਣ ਦੇ ਨਾਲ ਆਪਾਂ ਨੂੰ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਹੋ ਸਕਦੀ ਹੈ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਲੋਕ ਅੱਜ ਮੇਰਾ ਲਾਈਵ ਸੁਣਨ ਤੋਂ ਬਾਅਦ ਇਹ ਕੰਮ ਆਪਦਾ ਵਿੱਢ ਦਿਓਗੇ। ਸੋ ਇਸ ਮੇਰੇ ਲਾਈਵ ਨੂੰ ਸਬਸਕ੍ਰਾਈਬ ਕਰਿਓ, ਇਸ ਮੇਰੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਪਣੀ ਅਖੀਰਲੀ ਕੜੀ ਤੱਕ ਇਹ ਜਿਹੜਾ ਲਾਈਵ ਹੈ ਇਹ ਪਹੁੰਚੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਜਿਉਂਦੇ ਵੱਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਮਿਲਦੇ ਹਾਂ ਫਿਰ 2 ਤਰੀਕ ਤੋਂ, 1 ਤਰੀਕ ਤੋਂ ਬਾਅਦ। ਜੈ ਹਿੰਦ।